ਮੈਂ ਦਾਸ ਪੁਸ਼ਪਿੰਦਰ ਸਿੰਘ ਮੁਕਤਸਰ ਸਾਰੀ ਸੰਗਤ ਨੂੰ, ਸਿੱਖ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇੱਕ ਵੇਸਵਾ ਜੋ ਕਮਲ ਕੌਰ ਦੇ ਨਾਂ ਨਾਲ ਜਾਣੀ ਜਾਂਦੀ ਸੀ, ਮਸ਼ਹੂਰ ਸੀ socialmedia ਤੇ, ਤੇ ਕਾਫੀ ਸਾਲਾਂ ਤੋਂ ਸਾਡੇ ਨੂੰ ਬਾਰ-ਬਾਰ ਅਗਾਹ ਕਰਨ ਦੇ ਬਾਵਜੂਦ ਵੀ ਬਹੁਤ ਗੰਦ ਪਾ ਰਹੀ ਸੀ ਤੇ ਨਿਊ ਜਨਰੇਸ਼ਨ ਵਾਸਤੇ ਇੱਕ ਬਹੁਤ ਗਲਤ ਮੈਸੇਜ ਦੇ ਰਹੀ ਸੀ। ਤੇ ਫਿਰ ਸਿੰਘਾਂ ਨੇ ਸੇਵਾ ਲਈ ਆ ਤੇ ਸਾਨੂੰ ਸੁਭਾਗ ਇਹ ਪ੍ਰਾਪਤ ਹੋਇਆ ਵੀ ਆਪਾਂ ਇਹੋ ਜਿਹੀ ਇੱਕ ਗੰਦ ਨੂੰ ਇਸ ਦੁਨੀਆ ਤੋਂ ਚੱਕਿਆ ਏ। ਤੇ ਆਉਣ ਵਾਲੇ ਸਮੇਂ ਵਿੱਚ ਵੀ ਹੋਰ ਵੀ ਇੱਦਾਂ ਦੀਆਂ ਜਿਹੜੀਆਂ ਗੰਦ ਪਾ ਰਹੀਆਂ socialmedia ਉੱਤੇ, ਉਹਨਾਂ ਦਾ ਸੌਦਾ ਇੱਦਾਂ ਲੱਗਦਾ ਰਹੇਗਾ। ਸੋ ਮੇਰੀ ਚੇਤਾਵਨੀ ਆ ਵੀ ਬੰਦੇ ਬਣੋ, ਗੰਦ ਪਾਉਣੋਂ ਹਟ ਜਾਓ, ਖਾਸ ਕਰ ਜਿਹੜੀਆਂ ਨਵੀਆਂ ਬੀਬੀਆਂ ਆ ਰਹੀਆਂ ਨੇ socialmedia ਤੇ। ਇਹ ਤੁਹਾਡੇ ਲਈ ਇੱਕ ਬਹੁਤ ਤਗੜਾ ਮੈਸੇਜ ਏ, ਇਹ ਜਿਹੜਾ ਆਪਾਂ ਧਰਤੀ ਤੋਂ ਗੰਦ ਚੱਕਤਾ ਏ।